SSP ਸਾਹਿਬ ਦਾ ਨਵਾਂ-ਨਵਾਂ ਟਰਾਂਸਫਰ ਹੁੰਦਾ ਹੈ। ਉਹ ਦੂਜੇ ਜ਼ਿਲ੍ਹੇ ਦੇ ਵਿੱਚ ਜਾ ਕੇ ਆਪਣਾ ਕੰਮਕਾਰ ਸੰਭਾਲਦੇ ਨੇ। ਹੁਣ ਜਿੱਥੇ ਉਹਨਾਂ ਦੀ ਪੋਸਟਿੰਗ ਹੋਈ ਸੀ, ਉੱਥੋਂ ਲਗਭਗ 40 ਕਿਲੋਮੀਟਰ ਦੂਰ ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਸਨ ਤੇ ਉਹ ਦਿਨ ਵਿੱਚ ਹੀ ਮਨ ਬਣਾ ਲੈਂਦੇ ਨੇ ਕਿ ਅੱਜ ਸ਼ਾਮ ਨੂੰ ਡਿਊਟੀ ਖਤਮ ਹੋਣ ਤੋਂ ਬਾਅਦ ਉਹ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਜਾਣਗੇ। ਹੌਲੀ-ਹੌਲੀ ਸ਼ਾਮ ਹੋ ਜਾਂਦੀ ਹੈ ਤੇ ਜਿਵੇਂ ਹੀ ਸ਼ਾਮ ਨੂੰ ਉਹਨਾਂ ਦੀ ਡਿਊਟੀ ਖਤਮ ਹੁੰਦੀ ਹੈ, ਉਸ ਤੋਂ ਬਾਅਦ ਉਹ ਆਪਣੀ ਗੱਡੀ ਦੇ ਵਿੱਚ ਬਹਿ ਕੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਘਰੋਂ ਨਿਕਲ ਜਾਂਦੇ ਨੇ। ਲਗਭਗ 30 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਅਚਾਨਕ ਹੀ SSP ਸਾਹਿਬ ਦੀ ਗੱਡੀ ਖਰਾਬ ਹੋ ਜਾਂਦੀ ਹੈ ਤੇ ਹੁਣ ਸ਼ਾਮ ਤੋਂ ਹੌਲੀ-ਹੌਲੀ ਰਾਤ ਹੋ ਗਈ ਸੀ। ਰਾਤ ਦਾ ਟਾਈਮ ਸੀ ਤੇ ਰਾਤ ਨੂੰ ਇੱਕ ਸੁੰਨਸਾਨ ਸੜਕ ਦੇ ਉੱਤੇ SSP ਸਾਹਿਬ ਦੀ ਗੱਡੀ ਖਰਾਬ ਹੋ ਗਈ ਤੇ ਉਸ ਤੋਂ ਬਾਅਦ SSP ਸਾਹਿਬ ਇੱਧਰ-ਉੱਧਰ ਦੇਖਦੇ ਨੇ ਤੇ ਜਦੋਂ ਦੂਰ ਤੱਕ ਨਿਗਾਹ ਮਾਰਦੇ ਨੇ ਤਾਂ ਉਹਨਾਂ ਨੂੰ ਇੱਕ ਵਿਅਕਤੀ ਸਾਈਕਲ ਦੇ ਉੱਤੇ ਆਉਂਦਾ ਹੋਇਆ ਦਿਸਦਾ ਹੈ। SSP ਸਾਹਿਬ ਆਪਣੀ ਗੱਡੀ ਤੋਂ ਉਤਰ ਜਾਂਦੇ ਨੇ ਤੇ ਉਤਰਨ ਤੋਂ ਬਾਅਦ ਉਹ ਉਸ ਵਿਅਕਤੀ ਨੂੰ ਰੋਕਦੇ ਨੇ। ਉਸ ਨੂੰ ਪੁੱਛਦੇ ਨੇ ਕਿ ਇੱਥੇ ਨੇੜੇ-ਤੇੜੇ ਕੋਈ ਮਕੈਨਿਕ ਹੈ? ਜੇਕਰ ਹੈ ਤਾਂ ਮੈਨੂੰ ਦੱਸ ਦਿਓ। ਉਸ ਤੋਂ ਬਾਅਦ ਜਿਹੜਾ ਉਹ ਵਿਅਕਤੀ ਸੀ, ਉਹ ਲੋਕਲ ਸੀ, ਤਾਂ ਉਹ ਵਿਅਕਤੀ ਦੱਸਦਾ ਹੈ ਕਿ ਲਗਭਗ 300 ਮੀਟਰ ਅੱਗੇ ਇੱਕ ਮਕੈਨਿਕ ਦੀ ਦੁਕਾਨ ਹੈ, ਜਿੱਥੇ ਤੁਹਾਨੂੰ ਮਕੈਨਿਕ ਮਿਲ ਜਾਵੇਗਾ। ਉਸ ਤੋਂ ਬਾਅਦ ਜਿਹੜਾ SSP ਹੁੰਦਾ ਹੈ, ਉਹ ਪੈਦਲ ਤੁਰ ਕੇ ਮਕੈਨਿਕ ਦੀ ਦੁਕਾਨ ਦੇ ਵੱਲ ਚੱਲ ਪੈਂਦਾ ਹੈ। ਮਕੈਨਿਕ ਦੀ ਦੁਕਾਨ ਤੇ ਪਹੁੰਚਣ ਤੋਂ ਬਾਅਦ ਉਹ ਮਕੈਨਿਕ ਨੂੰ ਆਪਣੇ ਨਾਲ ਗੱਡੀ ਤੱਕ ਲੈ ਆਉਂਦਾ ਹੈ ਤੇ ਮਕੈਨਿਕ ਉੱਥੋਂ ਆਉਣ ਤੋਂ ਬਾਅਦ ਗੱਡੀ ਨੂੰ ਚੰਗੀ ਤਰ੍ਹਾਂ ਦੇਖਦਾ ਹੈ ਤੇ ਸਾਰੀ ਗੱਡੀ ਦੇਖਣ ਤੋਂ ਬਾਅਦ ਉਹ SSP ਸਾਹਿਬ ਨੂੰ ਕਹਿੰਦਾ ਹੈ ਕਿ ਸਾਹਿਬ, ਇਸ ਦਾ ਤਾਂ ਇੰਜਣ ਦਾ ਕੋਈ ਨਟ ਬੋਲਟ ਖਰਾਬ ਹੋ ਗਿਆ। ਉਹ ਜਿਹੜਾ ਨਟ ਬੋਲਟ ਹੈ, ਉਹ ਮਾਰਕੀਟ ਤੋਂ ਹੀ ਮਿਲੇਗਾ ਤੇ ਹੁਣ ਤਾਂ ਰਾਤ ਹੋ ਗਈ ਹੈ, ਹੁਣ ਤਾਂ ਮੁਸ਼ਕਿਲ ਹੀ ਹੈ ਕਿਉਂਕਿ ਸਾਰੀ ਦੁਕਾਨਾਂ ਬੰਦ ਹੋ ਗਈਆਂ ਹੋਣਗੀਆਂ। ਹੁਣ ਇਹ ਗੱਲ ਸੁਣਨ ਤੋਂ ਬਾਅਦ SSP ਸਾਹਿਬ ਨੂੰ ਥੋੜ੍ਹੀ ਜਿਹੀ ਚਿੰਤਾ ਹੁੰਦੀ ਹੈ। ਫਿਰ SSP ਸਾਹਿਬ ਉਸ ਨੂੰ ਕਹਿੰਦੇ ਨੇ ਕਿ ਹੁਣ ਕੀ ਹੋਵੇਗਾ? ਪਰ ਉਸ ਤੋਂ ਬਾਅਦ ਜਿਹੜਾ ਮਕੈਨਿਕ ਹੁੰਦਾ ਹੈ ਕਿ ਹੁਣ ਤਾਂ ਤੁਹਾਡੀ ਗੱਡੀ ਠੀਕ ਨਹੀਂ ਹੋ ਸਕਦੀ, ਪਰ ਜਿਵੇਂ ਹੀ ਸਵੇਰ ਹੋਵੇਗੀ ਮੈਂ ਨਟ ਬੋਲਟ ਲਿਆ ਕੇ ਤੁਹਾਡੀ ਗੱਡੀ ਦੇ ਵਿੱਚ ਪਾ ਦਿਆਂਗਾ ਤੇ ਇਹ ਵਧੀਆ ਤਰੀਕੇ ਦੇ ਨਾਲ ਠੀਕ ਹੋ ਜਾਵੇਗੀ। ਤੇ ਜਿਹੜਾ SSP ਹੁੰਦਾ ਹੈ, ਉਹ ਆਪਣੇ ਬਾਰੇ ਦੱਸਦਾ ਹੈ, ਕਿਉਂਕਿ SSP ਸਾਹਿਬ ਫਿਲਹਾਲ ਸਿਵਲ ਡਰੈਸ ਦੇ ਵਿੱਚ ਸੀ, ਇਸ ਲਈ ਉਹ ਮਕੈਨਿਕ SSP ਸਾਹਿਬ ਨੂੰ ਆਮ ਗਾਹਕ ਸਮਝ ਰਿਹਾ ਸੀ। ਫਿਰ SSP ਸਾਹਿਬ ਆਪਣੇ ਬਾਰੇ ਸਾਰਾ ਕੁਝ ਦੱਸਦੇ ਨੇ ਤੇ ਸਾਰੀ ਗੱਲ ਦੱਸਣ ਤੋਂ ਬਾਅਦ ਫਿਰ ਉਹ ਮਕੈਨਿਕ ਦਾ ਨੰਬਰ ਲੈ ਲੈਂਦੇ ਨੇ ਤੇ ਕਹਿੰਦੇ ਨੇ ਕਿ ਜਦੋਂ ਵੀ ਇਹ ਠੀਕ ਹੋ ਜਾਵੇ ਤਾਂ ਮੈਨੂੰ ਫੋਨ ਕਰ ਦਿਓ ਤੇ ਉਸ ਤੋਂ ਬਾਅਦ ਮੇਰਾ ਡਰਾਈਵਰ ਆ ਕੇ ਇਸ ਗੱਡੀ ਨੂੰ ਲੈ ਜਾਵੇਗਾ। ਜਿਹੜਾ ਮਕੈਨਿਕ ਹੁੰਦਾ ਹੈ, SSP ਸਾਹਿਬ ਉਸ ਨੂੰ ਕਹਿੰਦੇ ਨੇ, ਬੜੀ ਮਿਹਰਬਾਨੀ ਹੋਵੇਗੀ ਜੇਕਰ ਇੱਥੋਂ ਮੈਨੂੰ ਤੁਸੀਂ ਲਿਫਟ ਦਵਾ ਦੇਵੋ। ਉਸ ਤੋਂ ਬਾਅਦ SSP ਸਾਹਿਬ ਤੇ ਮਕੈਨਿਕ ਰੋਡ ਤੇ ਖੜ੍ਹ ਕੇ ਗੱਡੀਆਂ ਦੀ ਵੇਟ ਕਰਨ ਲੱਗ ਜਾਂਦੇ ਨੇ। ਰੋਡ ਥੋੜ੍ਹਾ ਜਿਹਾ ਸੁੰਨਸਾਨ ਸੀ ਤੇ ਉਸ ਸਾਈਡ ਕਦੇ ਕਦਾਈ ਹੀ ਕੋਈ ਸਾਧਨ ਆਇਆ ਕਰਦਾ ਸੀ। ਇਸ ਤਰ੍ਹਾਂ ਹੀ 3 ਘੰਟਿਆਂ ਬਾਅਦ ਉਹਨਾਂ ਨੂੰ ਇੱਕ ਗੱਡੀ ਦਿਖਾਈ ਦਿੰਦੀ ਹੈ ਤੇ ਜਿਹੜਾ ਮਕੈਨਿਕ ਹੁੰਦਾ ਹੈ, ਉਹ ਗੱਡੀ ਨੂੰ ਹੱਥ ਮਾਰਦਾ ਹੈ ਤੇ ਉਸ ਤੋਂ ਬਾਅਦ ਗੱਡੀ ਰੁਕ ਜਾਂਦੀ ਹੈ ਤੇ ਜਿਹੜਾ ਉਸ ਗੱਡੀ ਦਾ ਡਰਾਈਵਰ ਹੁੰਦਾ ਹੈ, ਮਕੈਨਿਕ ਉਸ ਨੂੰ ਉਤਾਰ ਕੇ SSP ਸਾਹਿਬ ਦੇ ਕੋਲ ਲੈ ਆਉਂਦਾ ਹੈ। ਉੱਥੇ ਆਉਣ ਤੋਂ ਬਾਅਦ ਜਿਹੜਾ SSP ਸਾਹਿਬ ਹੁੰਦੇ ਨੇ, ਆਪਣੇ ਬਾਰੇ ਉਸ ਡਰਾਈਵਰ ਨੂੰ ਵੀ ਦੱਸਦੇ ਨੇ ਤੇ ਕਹਿੰਦਾ ਹੈ ਕਿ ਭਰਾ, ਮੇਰੀ ਗੱਡੀ ਖਰਾਬ ਹੋ ਗਈ ਹੈ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਲਿਫਟ ਦੇ ਦੇਵੋ, ਮੈਂ ਇੱਥੇ ਬਸ 10 ਕੁ ਕਿਲੋਮੀਟਰ ਹੀ ਜਾਣਾ ਹੈ। SSP ਸਾਹਿਬ ਨੇ ਉਸ ਪਿੰਡ ਦਾ ਨਾਮ ਦੱਸਿਆ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਸਨ। ਜਦੋਂ ਇਸ ਗੱਲ ਨੂੰ ਸੁਣਨ ਤੋਂ ਬਾਅਦ ਡਰਾਈਵਰ ਦੇਖਦਾ ਹੈ ਕਿ SSP ਸਾਹਿਬ ਨੇ ਇਸ ਸ਼ਹਿਰ ਦੇ ਵਿੱਚ ਇਹਨਾਂ ਦੀ ਨਵੀਂ-ਨਵੀਂ ਪੋਸਟਿੰਗ ਹੋਈ ਹੈ, ਤਾਂ ਉਹ SSP ਸਾਹਿਬ ਨੂੰ ਲਿਫਟ ਦੇਣ ਦੇ ਲਈ ਤਿਆਰ ਹੋ ਜਾਂਦਾ ਹੈ। ਹੁਣ ਗੱਡੀ ਦੇ ਅੰਦਰ ਪਹਿਲਾਂ ਹੀ 10 ਸਵਾਰੀਆਂ ਸੀ ਤੇ ਉਹਨਾਂ ਸਵਾਰੀਆਂ ਦੇ ਵਿੱਚ ਹੀ SSP ਸਾਹਿਬ ਨੂੰ ਐਡਜਸਟ ਕਰਕੇ ਬਿਠਾ ਲੈਂਦਾ ਹੈ। ਉਹ ਕਹਿੰਦਾ ਹੈ ਕਿ ਸਾਹਿਬ, ਕੋਈ ਗੱਲ ਨਹੀਂ, ਮੈਂ ਉਸ ਹੀ ਪਿੰਡ ਦੇ ਵਿੱਚੋਂ ਨਿਕਲ ਕੇ ਜਾਵਾਂਗਾ ਜਿਸ ਪਿੰਡ ਦਾ ਤੁਸੀਂ ਨਾਮ ਲੈ ਰਹੇ ਹੋ ਤੇ ਉੱਥੇ ਮੈਂ ਤੁਹਾਨੂੰ ਉਤਾਰ ਦਿਆਂਗਾ। ਇਸ ਤੋਂ ਬਾਅਦ ਡਰਾਈਵਰ ਆਪਣੀ ਗੱਡੀ ਨੂੰ ਸਟਾਰਟ ਕਰਦਾ ਹੈ ਤੇ ਗੇਅਰ ਪਾ ਕੇ ਅੱਗੇ ਵੱਲ ਲੈ ਜਾਂਦਾ ਹੈ। ਪਰ ਜਿਵੇਂ ਹੀ 2 ਕਿਲੋਮੀਟਰ ਦਾ ਸਫ਼ਰ ਤੈਅ ਹੁੰਦਾ ਹੈ ਤਾਂ ਉਸ ਤੋਂ ਬਾਅਦ POLICE ਦਾ NAKA ਆਉਂਦਾ ਹੈ ਤੇ ਉਸ ਨਾਕੇ ਤੇ ਉਸ ਗੱਡੀ ਨੂੰ ਰੋਕਿਆ ਜਾਂਦਾ ਹੈ। ਹਵਲਦਾਰ ਨੇ ਗੱਡੀ ਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਸ ਤੋਂ ਬਾਅਦ ਡਰਾਈਵਰ ਗੱਡੀ ਨੂੰ ਸਾਈਡ ਤੇ ਲਾ ਲੈਂਦਾ ਹੈ। ਉਸ ਤੋਂ ਬਾਅਦ ਗੱਡੀ ਤੋਂ ਨੀਚੇ ਆ ਜਾਂਦਾ ਹੈ ਤੇ ਇਹ ਸਾਰੀ ਚੀਜ਼ਾਂ ਨੂੰ ਦੇਖ ਕੇ ਜਿਹੜਾ SSP ਸਾਹਿਬ ਸੀ ਉਹ ਵੀ ਗੱਡੀ ਤੋਂ ਨੀਚੇ ਉਤਰ ਜਾਂਦੇ ਨੇ ਤੇ ਜਿਹੜਾ ਹਵਲਦਾਰ ਹੁੰਦਾ ਹੈ ਉਹ ਡਰਾਈਵਰ ਤੋਂ ਗੱਡੀ ਦੇ ਕਾਗਜ਼ ਮੰਗਦਾ ਹੈ। ਇਸ ਤੋਂ ਬਾਅਦ ਡਰਾਈਵਰ ਗੱਡੀ ਦੇ ਕਾਗਜ਼ ਦਿਖਾਉਂਦਾ ਹੈ। ਕਾਗਜ਼ ਪੂਰੀ ਤਰ੍ਹਾਂ ਦੇ ਨਾਲ ਕੰਪਲੀਟ ਹੁੰਦੇ ਨੇ, ਕੋਈ ਵੀ ਚੀਜ਼ ਅਜਿਹੀ ਨਹੀਂ ਸੀ ਜਿਹੜੀ ਉਸ ਡਰਾਈਵਰ ਕੋਲ ਨਾ ਹੋਵੇ। ਪਰ ਇਸ ਤੋਂ ਬਾਅਦ ਜਿਹੜਾ ਹਵਲਦਾਰ ਹੁੰਦਾ ਹੈ ਉਹ ਗੱਡੀ ਦੇ ਵਿੱਚ ਬੈਠੀਆਂ ਹੋਈਆਂ ਸਵਾਰੀਆਂ ਗਿਣਨ ਲੱਗ ਜਾਂਦਾ ਹੈ ਤੇ ਜਦੋਂ ਉਸ ਹਵਲਦਾਰ ਨੂੰ ਪਤਾ ਲੱਗਦਾ ਹੈ ਕਿ ਗੱਡੀ ਦੇ ਵਿੱਚ 11 ਸਵਾਰੀਆਂ ਨੇ, ਜਦ ਕਿ ਇਸ ਗੱਡੀ ਦਾ ਪਰਮਿਟ 10 ਸਵਾਰੀਆਂ ਦਾ ਹੈ ਤੇ ਇੱਕ ਸਵਾਰੀ ਇਹਦੇ 'ਚ ਜ਼ਿਆਦਾ ਹੈ। ਉਸ ਤੋਂ ਬਾਅਦ ਹਵਲਦਾਰ ਕਹਿੰਦਾ ਹੈ ਕਿ ਤੁਸੀਂ ਗਲਤ ਕਰ ਰਹੇ ਹੋ, ਕਾਨੂੰਨ ਦੇ ਖਿਲਾਫ ਜਾ ਰਹੇ ਹੋ, ਜਦ ਕਿ ਤੁਹਾਡੀ ਗੱਡੀ ਦਾ ਪਰਮਿਟ ਜਿਹੜਾ ਉਹ 10 ਸਵਾਰੀਆਂ ਦਾ, ਪਰ ਤੁਸੀਂ 11 ਸਵਾਰੀਆਂ ਬਿਠਾਈਆਂ ਹੋਈਆਂ ਨੇ, ਤੇ ਕਹਿੰਦਾ ਕਿ ਤੇਰੀ ਗੱਡੀ ਦਾ ਹੁਣ ਚਲਾਨ ਹੋਵੇਗਾ। ਇਹ ਗੱਲ ਕਹਿ ਕੇ ਡਰਾਈਵਰ ਨੂੰ ਉਹ ਵੱਡੇ ਸਾਹਿਬ ਕੋਲ ਲੈ ਜਾਂਦੇ ਨੇ। ਅੱਗੋਂ ਵੱਡਾ ਸਾਹਿਬ ਇੱਕ ਕੁਰਸੀ ਤੇ ਬੈਠਿਆ ਹੁੰਦਾ ਹੈ ਤੇ ਕਿਸੇ ਦੇ ਨਾਲ ਫੋਨ ਤੇ ਗੱਲ ਕਰ ਰਿਹਾ ਹੁੰਦਾ ਹੈ। ਇੰਨੇ ਹੀ ਦੇਰ 'ਚ SSP ਸਾਹਿਬ ਵੀ ਡਰਾਈਵਰ ਦੇ ਨਾਲ ਹੀ ਪਿੱਛੇ-ਪਿੱਛੇ ਆ ਜਾਂਦੇ ਨੇ, ਕਿਉਂਕਿ ਜਿਹੜਾ ਕੁਝ ਹੋਇਆ ਸੀ ਉਹਨਾਂ ਦੀ ਵਜ੍ਹਾ ਦੇ ਨਾਲ ਹੀ ਹੋਇਆ ਸੀ। ਇਸ ਡਰਾਈਵਰ ਨੇ SSP ਸਾਹਿਬ ਨੂੰ ਪਹਿਲਾਂ ਹੀ ਕਿਹਾ ਸੀ, ਮੇਰੀ ਗੱਡੀ ਦੇ ਅੰਦਰ 10 ਸਵਾਰੀਆਂ ਦੀ ਪਾਸਿੰਗ ਹੈ, ਜੇਕਰ ਮੈਂ ਤੁਹਾਨੂੰ ਲੈ ਜਾਵਾਂਗਾ ਤਾਂ ਅੱਗੇ POLICE ਫੜ ਲਵੇਗੀ। ਪਰ SSP ਸਾਹਿਬ ਨੇ ਉਹਨਾਂ ਨੂੰ ਹੌਸਲਾ ਦਿੱਤਾ ਸੀ ਕਿ ਤੇਰੇ ਨਾਲ ਅਜਿਹਾ ਕੁਝ ਵੀ ਨਹੀਂ ਹੋਵੇਗਾ, ਇਸ ਦੀ ਜ਼ਿੰਮੇਵਾਰੀ ਮੈਂ ਲੈਂਦਾ ਹਾਂ। ਤੇ ਜਿਹੜਾ ਹਵਲਦਾਰ ਹੁੰਦਾ ਹੈ ਉਹ ਪੂਰੀ ਘਟਨਾ ਆਪਣੇ ਵੱਡੇ ਸਾਹਿਬ ਨੂੰ ਸੁਣਾਉਂਦਾ ਹੈ ਤੇ ਕਹਿੰਦਾ ਹੈ, ਜਿਹੜੀ ਇਸ ਦੀ ਗੱਡੀ ਹੈ ਉਸ ਦੀ ਪਾਸਿੰਗ ਸਿਰਫ 10 ਸਵਾਰੀਆਂ ਦੀ ਹੈ, ਪਰ ਇਸ ਨੇ 11 ਸਵਾਰੀਆਂ ਬਿਠਾ ਰੱਖੀਆਂ ਨੇ ਤੇ ਇਹਨਾਂ ਦਾ ਚਲਾਨ ਬਣਦਾ ਹੈ। ਉਸ ਤੋਂ ਬਾਅਦ ਜਿਹੜਾ ਵੱਡਾ ਸਾਹਿਬ ਹੁੰਦਾ ਹੈ ਉਹ ਡਰਾਈਵਰ ਦੇ ਕਾਗਜ਼ ਚੈੱਕ ਕਰਦਾ ਹੈ। ਚੈੱਕ ਕਰਨ ਤੋਂ ਬਾਅਦ ਉਹ ਡਰਾਈਵਰ ਨੂੰ ਕਹਿੰਦਾ ਹੈ ਕਿ ਤੂੰ ਤਾਂ ਧੱਕਾ ਕਰ ਰਿਹਾ ਹੈ, ਤੇਰੀ ਗੱਡੀ ਦੇ ਵਿੱਚ 10 ਸਵਾਰੀਆਂ ਅਲਾਊਡ ਨੇ, ਪਰ ਤੂੰ 11 ਜਣੇ ਬਿਠਾ ਰੱਖੇ ਨੇ ਤੇ ਇਸ ਦਾ ਤੈਨੂੰ ਚਲਾਨ ਭਰਨਾ ਪਵੇਗਾ, ਤੇਰਾ 2000 ਚਲਾਨ ਹੋਵੇਗਾ। ਜਦੋਂ ਇਸ ਗੱਲ ਨੂੰ ਡਰਾਈਵਰ ਸੁਣਦਾ ਹੈ, ਉਹ ਵੱਡੇ ਅਫਸਰ ਅੱਗੇ ਹੱਥ ਜੋੜਨ ਲੱਗ ਜਾਂਦਾ ਹੈ। ਪਰ ਉਦੋਂ ਹੀ SSP ਸਾਹਿਬ ਬੋਲ ਪੈਂਦੇ ਨੇ ਤੇ ਕਹਿੰਦੇ ਨੇ ਕਿ ਸਾਹਿਬ, ਕੋਈ ਗੱਲ ਨਹੀਂ, ਮੈਂ ਹੀ ਇਸ ਤੋਂ ਲਿਫਟ ਮੰਗੀ ਸੀ ਕਿਉਂਕਿ ਮੇਰੀ ਗੱਡੀ ਖਰਾਬ ਹੋ ਗਈ ਸੀ ਤੇ ਇਸ ਨੇ ਤਾਂ ਮੈਨੂੰ ਲਿਫਟ ਦਿੱਤੀ ਹੈ, ਪਰ ਡਰਾਈਵਰ ਨੂੰ ਤਾਂ ਮੈਨੂੰ ਕਿਹਾ ਸੀ ਕਿ ਅੱਗੇ ਸਾਹਿਬ ਮਿਲ ਜਾਣਗੇ, NAKA ਲੱਗਿਆ ਹੋਵੇਗਾ ਤੇ ਉਹ ਮੇਰੀ ਗੱਡੀ ਦਾ ਚਲਾਨ ਕਰ ਦੇਣਗੇ, ਪਰ ਮੈਂ ਹੀ ਇਸ ਨੂੰ ਕਿਹਾ ਸੀ ਕਿ ਕੋਈ ਗੱਲ ਨਹੀਂ, ਵੱਡੇ ਸਾਹਿਬ ਨਾਲ ਮੈਂ ਆਪੇ ਹੀ ਗੱਲ ਕਰ ਲਵਾਂਗਾ। ਉਸ ਤੋਂ ਬਾਅਦ SSP ਸਾਹਿਬ ਉਹਨਾਂ ਅੱਗੇ ਬੇਨਤੀ ਕਰਦੇ ਨੇ ਕਿ ਕੋਈ ਗੱਲ ਨਹੀਂ, ਮੇਰੀ ਮਜਬੂਰੀ ਸੀ ਤੇ ਇਸੇ ਵਜ੍ਹਾ ਦੇ ਨਾਲ ਮੈਨੂੰ ਲਿਫਟ ਲੈਣੀ ਪਈ। ਪਰ ਜਿਹੜਾ ਵੱਡਾ ਸਾਹਿਬ ਹੁੰਦੇ ਨੇ, ਉਹ ਮਨਾ ਕਰਦੇ ਨੇ ਕਿ ਨਹੀਂ, ਚਲਾਨ ਤਾਂ ਹੁਣ ਹੋਵੇਗਾ ਹੀ। ਇਦਾਂ ਕਹਿ ਕੇ ਉਹ ਦੁਬਾਰਾ ਫਿਰ ਫੋਨ ਤੇ ਲੱਗ ਜਾਂਦੇ ਨੇ। ਪਰ ਉਦੋਂ ਹੀ ਜਿਹੜਾ ਹਵਲਦਾਰ ਹੁੰਦਾ ਹੈ, ਉਸ ਡਰਾਈਵਰ ਦੇ ਕੋਲ ਜਾਂਦਾ ਹੈ ਤੇ ਉਸ ਦੇ ਕੰਨ ਦੇ ਵਿੱਚ ਕਹਿੰਦਾ ਹੈ ਕਿ ਜੇਕਰ ਤੁਸੀਂ ਚਲਾਨ ਤੋਂ ਬਚਣਾ ਹੈ ਤੇ ਸਾਹਿਬ 2000 ਦਾ ਚਲਾਨ ਦੱਸ ਰਹੇ ਨੇ, ਤਾਂ ਤੁਸੀਂ ਇੱਦਾਂ ਕਰੋ, 1000 ਰੁਪਇਆ ਦੇ ਦੇਵੋ ਤੇ ਤੁਹਾਡੀ ਗੱਡੀ ਨੂੰ ਛੱਡ ਦਿੱਤਾ ਜਾਵੇਗਾ। ਤੇ ਉਦੋਂ ਹੀ ਡਰਾਈਵਰ ਇਹ ਗੱਲ SSP ਨੂੰ ਦੱਸਦਾ ਹੈ। ਉਸ ਤੋਂ ਬਾਅਦ ਹਵਲਦਾਰ ਨੂੰ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਤੁਸੀਂ ਗੱਲ ਕਰ ਲਵੋ, ਅਸੀਂ 1000 ਰੁਪਇਆ ਦੇ ਦੇਵਾਂਗੇ। ਜਿਹੜਾ ਹਵਲਦਾਰ ਹੁੰਦਾ ਹੈ, ਉਹ ਵੱਡੇ ਸਾਹਿਬ ਕੋਲ ਇਸ ਗੱਲ ਨੂੰ ਲੈ ਕੇ ਚਲਿਆ ਜਾਂਦਾ ਹੈ। ਪਰ ਉਦੋਂ ਹੀ ਜਿਹੜਾ SSP ਸਾਹਿਬ ਹੁੰਦੇ ਨੇ, ਉਹ ਡਰਾਈਵਰ ਨੂੰ ਕਹਿੰਦੇ ਨੇ ਕਿ ਹੁਣ ਤੁਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ, ਬਸ ਤੁਸੀਂ ਇੱਕ ਕੰਮ ਕਰੋ, ਆਪਣਾ ਫੋਨ ਨੂੰ ਔਨ ਕਰ ਲਓ ਤੇ ਵੀਡੀਓ ਰਿਕਾਰਡਿੰਗ ਤੇ ਲਾ ਲਿਓ ਤੇ ਆਪਣੀ ਉਤਲੀ ਜੇਬ ਦੇ ਵਿੱਚ ਰੱਖ ਲਿਓ ਤੇ ਇਹ ਗੱਲ ਪਤਾ ਨਹੀਂ ਲੱਗਣੀ ਚਾਹੀਦੀ ਕਿ ਤੁਸੀਂ ਇਸ ਮਾਮਲੇ ਦੀ ਵੀਡੀਓ ਬਣਾ ਰਹੇ ਹੋ। ਉਸ ਤੋਂ ਬਾਅਦ ਜਿਹੜਾ ਡਰਾਈਵਰ ਹੁੰਦਾ ਹੈ, ਉਹ ਆਪਣੇ ਮੋਬਾਈਲ ਨੂੰ ਵੀਡੀਓ ਬਣਾਉਣ ਤੇ ਲਾ ਦਿੰਦਾ ਹੈ। ਫਿਰ SSP ਦੇ ਨਾਲ ਵੱਡੇ ਸਾਹਿਬ ਕੋਲ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ SSP ਸਾਹਿਬ ਹੁੰਦੇ ਨੇ, ਉਹ ਵੱਡੇ ਸਾਹਿਬ ਨੂੰ ਕਹਿੰਦੇ ਨੇ ਕਿ ਸਾਹਿਬ, 1000 ਰੁਪਇਆ ਤਾਂ ਜ਼ਿਆਦਾ ਹੈ, ਤੁਸੀਂ ਘੱਟ ਦੇ ਵਿੱਚ ਕੰਮ ਚਲਾ ਲਵੋ। ਤੇ ਵੱਡਾ ਸਾਹਿਬ ਕਹਿੰਦਾ ਹੈ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਤੁਹਾਡਾ ਚਲਾਨ 2000 ਦਾ ਹੈ, ਪਰ ਫਿਰ ਵੀ ਮੈਂ 1000 ਰੁਪਇਆ ਲੈ ਰਿਹਾ, 1000 ਰੁਪਇਆ ਜੁਰਮਾਨਾ ਭਰੋ ਤੇ ਤੁਸੀਂ ਇੱਥੇ ਜਾ ਸਕਦੇ ਹੋ। ਉਸ ਤੋਂ ਬਾਅਦ ਜਿਹੜਾ SSP ਹੁੰਦਾ ਹੈ, ਉਹ ਆਪਣੀ ਜੇਬ ਦੇ ਵਿੱਚੋਂ 1000 ਰੁਪਇਆ ਕੱਢਦੇ ਨੇ ਤੇ ਉਸ ਨੂੰ ਵੱਡੇ ਸਾਹਿਬ ਨੂੰ ਦੇ ਦਿੰਦੇ ਨੇ। ਹੁਣ ਇਹ ਸਾਰੀਆਂ ਗੱਲਾਂ ਡਰਾਈਵਰ ਦੇ ਫੋਨ ਦੇ ਵਿੱਚ ਰਿਕਾਰਡ ਹੋ ਰਹੀਆਂ ਸੀ। ਉਸ ਤੋਂ ਬਾਅਦ SSP driver ਦੇ ਨਾਲ ਚੁੱਪਚਾਪ ਵਾਪਸ ਆਉਂਦੇ ਨੇ। ਜਦੋਂ ਉਹ ਗੱਡੀ ਦੇ ਕੋਲ ਪਹੁੰਚਦੇ ਨੇ ਤਾਂ SSP ਸਾਹਿਬ ਦੁਬਾਰਾ ਵਾਪਸ ਆਉਂਦੇ ਨੇ ਤੇ ਡਰਾਈਵਰ ਨੂੰ ਲੈ ਕੇ ਦੁਬਾਰਾ ਵੱਡੇ ਸਾਹਿਬ ਕੋਲ ਚਲੇ ਜਾਂਦੇ ਨੇ। ਉੱਥੇ ਜਾ ਕੇ ਵੱਡੇ ਸਾਹਿਬ ਨੂੰ ਕਹਿੰਦੇ ਨੇ ਕਿ ਸਾਹਿਬ, ਇਹ ਦੱਸੋ, ਤੁਸੀਂ ਤਨਖਾਹ ਕਿਸ ਗੱਲ ਦੀ ਲੈਂਦੇ ਹੋ? ਤੁਸੀਂ ਸਾਡੇ ਕੋਲੋਂ ਇਸ ਤਰ੍ਹਾਂ ਪੈਸੇ ਕਿਉਂ ਲੈ ਰਹੇ ਹੋ? ਹੁਣ ਇਹ ਗੱਲ ਸੁਣ ਕੇ ਜਿਹੜਾ ਵੱਡਾ ਸਾਹਿਬ ਹੁੰਦੇ ਨੇ, ਉਹ ਥੋੜਾ ਜਿਹਾ ਗਰਮ ਹੋ ਜਾਂਦਾ ਹੈ ਤੇ ਹਵਲਦਾਰ ਨੂੰ ਬੁਲਾਉਂਦੇ ਨੇ, ਕਹਿੰਦੇ ਨੇ ਕਿ ਇਹਨਾਂ ਦਾ ਚਲਾਨ ਕੱਟੋ। ਪਰ ਜਿਹੜਾ ਉਹ ਡਰਾਈਵਰ ਹੁੰਦਾ ਹੈ, ਉਹ ਕਹਿੰਦਾ ਹੈ ਕਿ ਸਾਹਿਬ, ਹੁਣ ਤਾਂ ਅਸੀਂ ਤੁਹਾਨੂੰ 1000 ਰੁਪਇਆ ਦੇ ਦਿੱਤਾ ਤੇ ਫਿਰ ਹੁਣ ਸਾਡਾ ਚਲਾਨ ਕਿਉਂ? ਉਸ ਤੋਂ ਬਾਅਦ ਸਾਹਿਬ ਕਹਿੰਦਾ ਕਿ ਜਿਹੜੀ ਤੁਸੀਂ ਚਲਾਕੀਆਂ ਕਰ ਰਹੇ ਹੋ, ਇਸ ਕਰਕੇ ਹੁਣ ਤੁਹਾਡਾ ਚਲਾਨ ਵੀ ਹੋਵੇਗਾ, ਤੁਹਾਡੇ ਦਿੱਤੇ ਹੋਏ ਪੈਸੇ ਵੀ ਜਾਣਗੇ ਤੇ ਅਲੱਗ ਤੁਹਾਨੂੰ 2000 ਦਾ ਜੁਰਮਾਨਾ ਵੀ ਭਰਨਾ ਹੋਵੇਗਾ ਤੇ ਮੈਂ ਤੁਹਾਡਾ ਚਲਾਨ ਕੱਟ ਰਿਹਾ ਹਾਂ। ਉਸ ਤੋਂ ਬਾਅਦ ਉਹ ਹਵਲਦਾਰ ਨੂੰ ਆਦੇਸ਼ ਦੇ ਦਿੰਦਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਜਦੋਂ SSP ਦੇਖਦੇ ਨੇ, SSP ਵੱਡੇ ਸਾਹਿਬ ਨੂੰ ਕਹਿੰਦੇ ਹਨ ਕਿ ਤੁਹਾਨੂੰ ਬਿਲਕੁਲ ਵੀ ਸ਼ਰਮ ਨਹੀਂ ਆਉਂਦੀ ਇਸ ਤਰ੍ਹਾਂ ਰਿਸ਼ਵਤ ਮੰਗਦੇ ਹੋਏ, ਤੇ ਰਿਸ਼ਵਤ ਲੈਣ ਤੋਂ ਬਾਅਦ ਵੀ ਤੁਸੀਂ ਇਸ ਦਾ ਚਲਾਨ ਕੱਟ ਰਹੇ ਹੋ। ਜਿਹੜਾ ਵੱਡਾ ਸਾਹਿਬ ਉੱਥੇ ਬੈਠਿਆ ਹੋਇਆ ਸੀ, ਉਸ ਨੂੰ ਇੱਕਦਮ ਗੁੱਸਾ ਆਉਂਦਾ ਹੈ ਤੇ ਉਹ ਕੁਰਸੀ ਤੋਂ ਖੜਾ ਹੋਣ ਤੋਂ ਬਾਅਦ ਇੱਕਦਮ SSP ਦਾ ਕਾਲਰ ਫੜ ਲੈਂਦਾ ਹੈ ਤੇ ਉਹ SSP ਸਾਹਿਬ ਦੇ ਥੱਪੜ ਮਾਰਨ ਹੀ ਵਾਲਾ ਸੀ ਤੇ ਉਦੋਂ ਹੀ ਜਿਹੜਾ SSP ਸਾਹਿਬ ਹੁੰਦੇ ਨੇ, ਉਹ ਇੱਕਦਮ ਤੋਂ ਆਪਣਾ I card ਕੱਢਦੇ ਨੇ ਤੇ ਉਸ ਵੱਡੇ ਸਾਹਿਬ ਦੇ ਸਾਹਮਣੇ ਕਰ ਦਿੰਦੇ ਨੇ। ਹੁਣ ਜਿਵੇਂ ਹੀ ਵੱਡਾ ਸਾਹਿਬ SSP ਸਾਹਿਬ ਦਾ I card ਦੇਖਦਾ ਹੈ ਤਾਂ ਇੱਕਦਮ ਦੋਵੇਂ ਉਹਨਾਂ ਦੇ ਪੈਰਾਂ ਦੇ ਨੀਚੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਇੱਕਦਮ ਚੁੱਪਚਾਪ ਖੜੇ ਹੋ ਜਾਂਦੇ ਨੇ ਤੇ ਇੱਕਦਮ ਘਬਰਾਹਟ ਦੇ ਵਿੱਚ ਉਹਨਾਂ ਨੂੰ ਸਲੂਟ ਮਾਰਦੇ ਨੇ ਤੇ ਕਹਿੰਦੇ ਨੇ ਕਿ ਸਾਹਿਬ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਤੁਹਾਨੂੰ ਅਜਿਹਾ ਕੁਝ ਵੀ ਦੇਖਣ ਨੂੰ ਨਹੀਂ ਮਿਲੇਗਾ। ਹੁਣ ਜਦੋਂ ਇਹ ਮਾਮਲਾ ਭਖ ਗਿਆ ਸੀ, ਜਿਹੜੀਆਂ ਗੱਡੀ ਦੇ ਵਿੱਚ ਸਵਾਰੀਆਂ ਸੀ, ਉਹ ਸਾਰੀਆਂ ਸਵਾਰੀਆਂ ਵੀ ਉੱਥੇ ਆ ਕੇ ਖੜੀਆਂ ਹੋ ਜਾਂਦੀਆਂ ਨੇ। ਉਦੋਂ ਹੀ ਸਵਾਰੀਆਂ ਵਿੱਚੋਂ ਨਿਕਲ ਕੇ ਇੱਕ ਵਿਅਕਤੀ ਕਹਿੰਦਾ ਹੈ ਕਿ ਇਹਨਾਂ ਲੋਕਾਂ ਦਾ ਤਾਂ ਰੋਜ਼ ਦਾ ਕੰਮ ਹੋ ਗਿਆ ਹੈ ਤੇ ਸਾਨੂੰ ਇੱਧਰ ਆਣਾ ਜਾਣਾ ਪੈਂਦਾ ਹੈ, ਇਹ ਗੱਡੀਆਂ ਨੂੰ ਰੋਕਦੇ ਨੇ ਤੇ ਰੋਕਣ ਤੋਂ ਬਾਅਦ ਇਹ ਪੈਸੇ ਯਾਨੀ ਕਿ ਰਿਸ਼ਵਤ ਲੈ ਲੈਂਦੇ ਨੇ। ਤੇ ਇਸ ਤੋਂ ਬਾਅਦ ਜਿਹੜਾ SSP ਹੁੰਦਾ ਹੈ, ਉਹ ਵੱਡੇ ਸਾਹਿਬ ਨੂੰ ਧਮਕਾਉਂਦਾ ਹੈ ਤੇ ਜਦੋਂ ਇਹ ਸਾਰਾ ਕੁਝ POLICE ਵਾਲੇ ਵੀ ਦੇਖਦੇ ਨੇ ਤਾਂ ਉਹ ਹੈਰਾਨ ਹੋ ਜਾਂਦੇ ਨੇ ਤੇ ਸੋਚਾਂ ਦੇ ਵਿੱਚ ਪੈ ਜਾਂਦੇ ਨੇ ਕਿ ਆਖਰ ਸਾਡੇ ਨਾਲ ਇਹ ਹੋ ਕੀ ਗਿਆ। SSP ਸਾਹਿਬ ਉਹਨਾਂ ਨੂੰ ਧਮਕਾਉਂਦੇ ਨੇ ਤੇ ਉਸ ਤੋਂ ਬਾਅਦ ਵੱਡੇ ਅਫਸਰਾਂ ਨੂੰ ਫੋਨ ਕਰ ਦਿੰਦੇ ਨੇ ਕਿ ਉਹ ਉਹਨਾਂ ਨੂੰ ਕਹਿੰਦੇ ਨੇ ਕਿ ਮੌਕੇ ਤੇ ਆ ਕੇ ਇਹਨਾਂ ਨੂੰ ਹੁਣੇ ਹੀ ਸਸਪੈਂਡ ਕਰੋ ਤੇ ਇਹਨਾਂ ਦੀ ਜਗ੍ਹਾ ਕਿਸੇ ਹੋਰ ਟੀਮ ਨੂੰ ਕੰਮ ਕਰਨ ਦੇ ਲਈ ਭੇਜੋ, ਕਿਉਂਕਿ ਇਹ ਸਾਰੀਆਂ ਆਉਣ ਜਾਣ ਵਾਲੀਆਂ ਗੱਡੀਆਂ ਤੋਂ ਵਸੂਲੀ ਕਰਦੇ ਨੇ ਤੇ ਇਸ ਗੱਲ ਦਾ ਸਬੂਤ ਮੇਰੇ ਕੋਲ ਹੈ। ਇੰਨਾ ਕਹਿ ਕੇ SSP ਸਾਹਿਬ ਉਸੇ ਗੱਡੀ ਦੇ ਵਿੱਚ ਬੈਠ ਜਾਂਦੇ ਨੇ ਤੇ ਉਸ ਤੋਂ ਬਾਅਦ ਆਪਣੇ ਰਿਸ਼ਤੇਦਾਰਾਂ ਦੇ ਘਰ ਪਹੁੰਚ ਜਾਂਦੇ ਨੇ। ਉੱਥੇ ਜਾਣ ਤੋਂ ਬਾਅਦ ਉਹ ਆਪਣੇ ਰਿਸ਼ਤੇਦਾਰਾਂ ਨੂੰ ਮਿਲਦੇ ਨੇ ਤੇ ਰਿਸ਼ਤੇਦਾਰਾਂ ਨੂੰ ਮਿਲਣ ਤੋਂ ਬਾਅਦ ਉਹਨਾਂ ਨੂੰ ਪੂਰੀ ਕਹਾਣੀ ਦੱਸਦੇ ਨੇ ਤੇ ਜਿਹੜੇ SSP ਦੇ ਰਿਸ਼ਤੇਦਾਰ ਹੁੰਦੇ ਨੇ, ਉਹ ਵੀ ਉਹਨਾਂ ਨੂੰ ਦੱਸਦੇ ਨੇ ਕਿ ਇੱਥੇ ਤਾਂ ਇਹ ਆਮ ਗੱਲ ਹੈ, ਇੱਥੋਂ ਦੀ POLICE ਅਫਸਰ ਇਦਾਂ ਕਰਦੇ ਹੀ ਰਹਿੰਦੇ ਨੇ। ਪਰ SSP ਸਾਹਿਬ ਉਹਨਾਂ ਨੂੰ ਕਹਿੰਦੇ ਨੇ ਕਿ ਅੱਗੋਂ ਅਜਿਹਾ ਕੁਝ ਵੀ ਨਹੀਂ ਹੋਵੇਗਾ, ਮੈਂ ਉਹਨਾਂ ਨੂੰ ਸਸਪੈਂਡ ਕਰਵਾ ਦਿੱਤਾ ਤੇ ਉਹਨਾਂ ਦੇ ਖਿਲਾਫ ਮੈਂ ਕੋਰਟ ਦੇ ਵਿੱਚ ਕਾਰਵਾਈ ਵੀ ਕਰਾਂਗਾ। ਇਸ ਗੱਲ ਦਾ ਸਬੂਤ ਮੇਰੇ ਕੋਲ ਹੈ ਤੇ ਮੈਂ ਉਸ ਸਬੂਤ ਨੂੰ ਲੈ ਕੇ ਕੋਰਟ ਤੱਕ ਜਾਵਾਂਗਾ। ਤੇ ਅਗਲੇ ਹੀ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ, SSP ਸਾਹਿਬ ਆਪਣੇ ਡਰਾਈਵਰ ਨੂੰ ਫੋਨ ਕਰਦੇ ਨੇ। ਡਰਾਈਵਰ ਆਪਣੇ ਘਰ ਤੋਂ ਆਉਣ ਤੋਂ ਬਾਅਦ ਉਹ ਗੱਡੀ ਲੈ ਕੇ ਸਿੱਧਾ SSP ਸਾਹਿਬ ਕੋਲ ਚਲਿਆ ਜਾਂਦਾ ਹੈ। SSP ਸਾਹਿਬ ਸਾਰਿਆਂ ਨੂੰ ਮਿਲ ਕੇ ਆਪਣੀ ਗੱਡੀ ਦੇ ਵਿੱਚ ਬੈਠਦੇ ਨੇ ਡਰਾਈਵਰ ਦੇ ਨਾਲ ਤੇ ਸਿੱਧਾ ਗੱਡੀ ਨੂੰ ਟੈਕਸੀ ਸਟੈਂਡ ਤੇ ਲਿਜਾਣ ਲਈ ਕਹਿੰਦੇ ਨੇ, ਜਿਸ ਸਟੈਂਡ ਤੋਂ ਉਹ ਗੱਡੀ ਵਾਲਾ ਆਇਆ ਸੀ। ਇਸ ਗੱਡੀ ਦੇ ਵਿੱਚ ਬੈਠ ਕੇ ਉਹ ਰਾਤ ਨੂੰ ਸਫ਼ਰ ਕਰ ਰਹੇ ਸੀ। ਉਸ ਤੋਂ ਬਾਅਦ ਜਿਹੜਾ SSP ਦਾ ਡਰਾਈਵਰ ਹੁੰਦਾ ਹੈ, ਉਹ ਗੱਡੀ ਸਿੱਧਾ ਸਟੈਂਡ ਤੇ ਲੈ ਜਾਂਦਾ ਹੈ, ਜਿੱਥੇ ਕਈ ਗੱਡੀਆਂ ਵਾਲੇ ਆਪਣੀ ਗੱਡੀਆਂ 'ਚ ਸਵਾਰੀਆਂ ਭਰਿਆ ਕਰਦੇ ਸੀ ਤੇ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਇਆ ਕਰਦੇ ਸੀ, ਉਸ ਦੇ ਨਾਲ ਹੀ ਆਪਣੇ ਖਰਚਾ ਕੱਢਿਆ ਕਰਦੇ ਸੀ। ਉਸ ਤੋਂ ਬਾਅਦ SSP ਸਾਹਿਬ ਉੱਥੇ ਜਾ ਕੇ ਉਸੇ ਡਰਾਈਵਰ ਨੂੰ ਲੱਭਦੇ ਨੇ ਜਿਸ ਦੇ ਨਾਲ ਉਹਨਾਂ ਨੇ ਰਾਤ ਨੂੰ ਸਫ਼ਰ ਕੀਤਾ ਸੀ। ਜਿਵੇਂ ਹੀ ਡਰਾਈਵਰ SSP ਸਾਹਿਬ ਨੂੰ ਆਪਣੇ ਸਾਹਮਣੇ ਦੇਖਦਾ ਹੈ, ਉਸ ਨੂੰ ਬਿਲਕੁਲ ਵੀ ਵਿਸ਼ਵਾਸ ਨਹੀਂ ਹੁੰਦਾ। ਉਸ ਤੋਂ ਬਾਅਦ ਜਿਹੜਾ ਡਰਾਈਵਰ ਹੁੰਦਾ ਹੈ, ਉਹ SSP ਸਾਹਿਬ ਤੇ ਉਸ ਦੇ ਡਰਾਈਵਰ ਨੂੰ ਸਟੈਂਡ ਦੇ ਅੰਦਰ ਲੈ ਜਾਂਦਾ ਹੈ ਤੇ ਬਿਠਾਉਂਦਾ ਹੈ ਤੇ ਜਦੋਂ SSP ਸਾਹਿਬ ਬੈਠਦੇ ਨੇ ਤੇ ਸਾਰੇ ਹੀ ਡਰਾਈਵਰ ਉਹਨਾਂ ਦੇ ਆਲੇ ਦੁਆਲੇ ਖੜੇ ਹੋ ਜਾਂਦੇ ਨੇ। ਉਸ ਤੋਂ ਬਾਅਦ SSP ਸਾਹਿਬ ਉਹਨਾਂ ਨੂੰ ਕਹਿੰਦੇ ਨੇ ਕਿ ਤੁਹਾਨੂੰ ਜਿਹੜੀ ਵੀ POLICE ਦੀ ਵਜ੍ਹਾ ਦੇ ਨਾਲ ਮੁਸ਼ਕਲ ਆਉਂਦੀ ਹੈ, ਉਸ ਦੇ ਲਈ ਮੈਂ ਮਾਫੀ ਚਾਹੁੰਦਾ ਹਾਂ। ਸਾਡੇ ਕੁਝ ਅਫਸਰਾਂ ਦੀ ਵਜ੍ਹਾ ਦੇ ਨਾਲ ਅਜਿਹਾ ਕੁਝ ਹੋ ਰਿਹਾ ਸੀ, ਪਰ ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਅੱਗੇ ਤੋਂ ਜੇਕਰ ਤੁਹਾਨੂੰ ਕੋਈ ਵੀ ਪਰੇਸ਼ਾਨ ਕਰਦਾ ਹੈ ਤਾਂ ਤੁਸੀਂ ਮੈਨੂੰ ਡਾਇਰੈਕਟ ਫੋਨ ਕਰ ਸਕਦੇ ਹੋ। ਉਸ ਤੋਂ ਬਾਅਦ SSP ਸਾਹਿਬ ਡਰਾਈਵਰ ਤੋਂ ਉਹ ਵੀਡੀਓ ਲੈਂਦੇ ਨੇ ਜਿਹੜੀ ਉਹਨਾਂ ਨੇ ਰਾਤ ਨੂੰ ਬਣਾਈ ਸੀ ਤੇ ਵੀਡੀਓ ਲੈਣ ਤੋਂ ਬਾਅਦ ਸਾਰੇ ਡਰਾਈਵਰਾਂ ਨੂੰ ਕਹਿੰਦੇ ਨੇ ਕਿ ਪਹਿਲਾਂ ਤਾਂ ਤੁਸੀਂ ਆਪਣੇ ਪੂਰੇ ਕਾਗਜ਼ ਕੰਪਲੀਟ ਰੱਖਣੇ ਨੇ ਤੇ ਉਸ ਤੋਂ ਬਾਅਦ ਵੀ ਜੇਕਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਹੈ ਤਾਂ ਤੁਸੀਂ ਬੇਝਿਜਕ ਮੈਨੂੰ ਫੋਨ ਕਰ ਸਕਦੇ ਹੋ। ਇਹ ਕਹਿ ਕੇ SSP ਸਾਹਿਬ ਆਪਣੇ ਡਰਾਈਵਰ ਦੇ ਨਾਲ ਬੈਠਦੇ ਨੇ ਤੇ ਸਿੱਧਾ ਆਪਣੀ ਡਿਊਟੀ ਤੇ ਚਲੇ ਜਾਂਦੇ ਨੇ। ਉੱਥੇ ਜਾਣ ਤੋਂ ਬਾਅਦ ਜਿਹੜਾ SSP ਹੁੰਦੇ ਨੇ, POLICE ਵਾਲਿਆਂ ਤੇ ਕਾਰਵਾਈ ਕਰਦੇ ਨੇ, ਫਿਰ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ ਤੇ ਕੋਰਟ 'ਚ ਜਾਣ ਤੋਂ ਬਾਅਦ ਜੱਜ ਸਾਹਿਬ ਉਹਨਾਂ ਸਾਰੇ POLICE ਵਾਲਿਆਂ ਨੂੰ ਸਜ਼ਾ ਸੁਣਾ ਦਿੰਦੇ ਨੇ ਜਿਹੜੇ ਉੱਥੇ ਨਾਕੇ ਤੇ ਨਜਾਇਜ਼ ਵਸੂਲੀ ਕਰ ਰਹੇ ਸੀ ਤੇ ਉਹਨਾਂ ਦਾ ਸਾਥ ਦੇ ਰਹੇ ਸੀ। ਸਾਰੇ POLICE ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਇੱਧਰ ਜਿਹੜਾ SSP ਸਾਹਿਬ ਹੁੰਦੇ ਨੇ, ਉਹ ਆਪਣੀ ਡਿਊਟੀ ਨੂੰ ਪੂਰੀ ਇਮਾਨਦਾਰੀ ਤੇ ਮਿਹਨਤ ਦੇ ਨਾਲ ਕਰਿਆ ਕਰਦੇ ਸੀ ਤੇ ਚਾਰੋਂ ਪਾਸੇ ਇਸ ਗੱਲ ਦੀ ਚਰਚਾ ਹੁੰਦੀ ਹੈ ਕਿ SSP ਸਾਹਿਬ ਨੇ ਗਰਾਊਂਡ ਲੈਵਲ ਤੇ ਜਾ ਕੇ ਅਜਿਹੀ ਇਨਕੁਆਰੀ ਕੀਤੀ। ਇੱਧਰ ਜਿਹੜੇ ਟੈਕਸੀ ਡਰਾਈਵਰ ਸੀ, ਉਹਨਾਂ ਸਾਰਿਆਂ ਦੇ ਕੋਲ SSP ਦਾ ਨੰਬਰ ਸੀ ਤੇ ਜਦੋਂ ਵੀ ਉਹਨਾਂ ਨੂੰ ਕੋਈ ਪਰੇਸ਼ਾਨੀ ਹੋਇਆ ਕਰਦੀ ਤਾਂ ਉਹ ਸਿੱਧਾ SSP ਸਾਹਿਬ ਨੂੰ ਫੋਨ ਕਰ ਦਿਆ ਕਰਦੇ ਤੇ SSP ਸਾਹਿਬ ਵੀ ਉਹਨਾਂ ਦੀ ਇੱਕ ਹੀ ਫੋਨ ਤੇ ਮਦਦ ਕਰ ਦਿਆ ਕਰਦੇ ਸੀ। ਜੇਕਰ ਉਹ ਖੁਦ ਨਹੀਂ ਜਾ ਸਕਦੇ ਸੀ ਤਾਂ ਉਹ ਆਪਣੇ ਹੀ ਸਟਾਫ ਦੇ ਵਿੱਚੋਂ ਕਿਸੇ ਮੈਂਬਰ ਨੂੰ ਭੇਜ ਦਿਆ ਕਰਦੇ ਤੇ ਕਿਹਾ ਕਰਦੇ ਕਿ ਜਿਹੜਾ ਜਾਇਜ਼ ਹੈ ਉਹੀ ਤੁਸੀਂ ਕਰਨਾ ਹੈ। ਸੋ ਦੋਸਤੋ, ਇਹ ਸੀ ਕਹਾਣੀ ਇੱਕ ਇਮਾਨਦਾਰ SSP ਦੀ, ਜਿਨ੍ਹਾਂ ਨੇ ਆਪਣੀ ਇਮਾਨਦਾਰੀ ਦਾ ਸਬੂਤ ਦਿੱਤਾ। ਉੱਥੇ ਦਿੱਤੇ ਜਿਸ ਵਕਤ ਉਹ ਕਿਸੇ ਵਿਅਕਤੀ ਦੀ ਗੱਡੀ 'ਚ ਲਿਫਟ ਲੈ ਕੇ ਬੈਠੇ ਸੀ, ਪਰ ਉਸ ਨੂੰ ਹੀ POLICE ਨੇ ਰੋਕ ਲਿਆ ਤੇ ਉਹਨਾਂ ਤੋਂ ਪੈਸੇ ਮੰਗਣ ਲੱਗੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ SSP ਬਾਰੇ ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ POLICE ਵਾਲਿਆਂ ਦੇ ਬਾਰੇ ਜਿਹੜੇ ਰਿਸ਼ਵਤ ਲੈ ਰਹੇ ਸੀ ਤੇ ਬਾਕੀ ਤੁਹਾਡੇ ਕੀ ਵਿਚਾਰ ਨੇ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ STORY ਦੇ ਨਾਲ, ਇੱਕ ਹੋਰ ਵਧੀਆ ਜਿਹੀ ਕਹਾਣੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।